ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਏਕ ਨੂਰ ਸੁਸਾਇਟੀ ਵੱਲੋਂ ਜਗਦੀਸ਼ ਸਿੰਘ ਜੀ ਗੰਦੀਵਾਲ ਨੂੰ ਗੋਨਿਆਣਾ ਕਲਾਂ ਤੋਂ ਪ੍ਰਧਾਨ ਬਣਾਇਆ ਗਿਆ ਹੈ ਤੇ ਮੈਡਮ ਨੀਲਮ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਗਿਆ ਹੈ, ਜੋ ਕਿ ਸੁਸਾਇਟੀ ਵੱਲੋਂ ਭਾਗਵਤ ਕਥਾ ਦਾ ਪ੍ਰੋਗਰਾਮ ਹੋਣ ਜਾ ਰਿਹਾ ਹੈ, ਉਸ ਵਿੱਚ ਸਾਰੇ ਆਪਣਾ ਸਹਿਯੋਗ ਤੇ ਯੋਗਦਾਨ ਦੇਣਗੇ। ਤਾਂ ਗੱਲ ਕਰ ਰਹੇ ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸਾਰੀ ਟੀਮ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਕਰਦਾ ਹਾਂ ਤੇ ਮੈਨੂੰ ਇੰਨਾ ਮਾਣ ਬਖਸ਼ਣ ਤੇ ਮੈਨੂੰ ਬਹੁਤ ਖੁਸ਼ੀ ਹੋਈ। ਏਕ ਨੂਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਮੈਂਬਰਾਂ ਦਾ। Thank you.
Madam, ਤੁਸੀਂ ਕੀ ਕਹੋਗੇ?
ਅੱਜ ਸਾਡੀ ਏਕ ਨੂਰ ਵੈਲਫੇਅਰ ਸੁਸਾਇਟੀ ਦੇ ਨਵੇਂ ਮੈਂਬਰ ਜੋ ਬਣੇ ਹਨ, ਇਹਨਾਂ ਦਾ ਪੰਜਾਬ ਲੈਵਲ ਤੇ ਜਨਤਾ ਦਲ ਸੈਕੂਲਰ ਦੇ ਇਹ ਯੁਵਾ ਸੰਗਠਨ ਦੇ ਪ੍ਰਧਾਨ ਵੀ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਆਸ਼ਾ ਕਰਦੀ ਹਾਂ ਕਿ ਇਹ ਏਕ ਨੂਰ ਵੈਲਫੇਅਰ ਸੁਸਾਇਟੀ 'ਚ ਜੁੜੇ ਰਹਿਣਗੇ ਤੇ ਆਉਣ ਵਾਲੇ ਟਾਈਮ 'ਤੇ ਜਿਹੜੀਆਂ ਵੀ ਸੇਵਾਵਾਂ ਹੋਣਗੀਆਂ, ਉਹ ਆਪਦੀਆਂ ਸਾਡੇ ਨਾਲ ਮਿਲ ਕੇ ਕਰਦੇ।
ਤਾਂ ਗੱਲ ਕਰ ਰਹੇ ਮੈਡਮ ਨੀਲਮ ਨਾਲ, ਉਹ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ, ਮੈਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧਰਤੀ ਤੋਂ ਧੰਨਵਾਦ।
ਤਾਂ ਏਕ ਨੂਰ ਸੁਸਾਇਟੀ ਦੀ ਜਿਹੜੇ ਨਵੇਂ ਮੈਂਬਰ ਬਣੇ ਨੇ, ਸਾਰੀ ਟੀਮ ਨੇ ਉਹਨਾਂ ਨੂੰ ਵਧਾਈ ਦਿੱਤੀ ਹੈ ਤੇ ਆਸ਼ਾ ਕੀਤੀ ਹੈ ਕਿ ਉਹ ਸਮਾਜ ਸੇਵਾ ਦੇ ਕੰਮ ਨੂੰ ਅੱਗੇ ਲੈ ਕੇ ਜਾਣਗੇ।